ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਵੇਂ ਕਿ ਤੁਸੀਂ ਥੰਬਨੇਲ ਤੋਂ ਦੇਖ ਲਿਆ ਹੋਵੇਗਾ ਕਿ ਅੱਜ ਦੀ ਵੀਡੀਓ ਆਪਣੀ ਕਿਸ ਵਿਸ਼ੇ ਤੇ ਰਹਿਣ ਵਾਲੀ ਹੈ। ਜਿਵੇਂ ਇਸ ਸਮੇਂ ਪੰਜਾਬ ਦੇ ਹਰ ਉਸ ਨੌਜਵਾਨ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ ਜੋ ਸਰਕਾਰੀ ਨੌਕਰੀ ਦਾ ਸੁਪਨਾ ਵੇਖ ਕੇ ਦਿਨ ਰਾਤ ਇੱਕ ਕਰ ਰਿਹਾ ਹੈ। ਮੈਨੂੰ ਪਤਾ ਹੈ ਤੁਸੀਂ ਕਿੰਨੀਆਂ ਉਮੀਦਾਂ ਨਾਲ ਫਾਰਮ ਭਰਦੇ ਹੋ, ਕਿੰਨੀ ਮਿਹਨਤ ਨਾਲ ਕੋਚਿੰਗ ਲੈਂਦੇ ਹੋ ਅਤੇ ਕਿੰਨੇ ਜੋਸ਼ ਨਾਲ ਕਿਤਾਬਾਂ ਦੇ ਪੰਨੇ ਪਲਟਦੇ ਹੋ। ਪਰ ਜਦੋਂ PSSSB board ਦੀਆਂ ਕਾਰਵਾਈਆਂ ਨੂੰ ਦੇਖਦੇ ਹਾਂ ਤਾਂ ਇਹ ਮਹਿਸੂਸ ਹੁੰਦਾ ਹੈ ਜਿਵੇਂ ਸਾਡੀ ਮਿਹਨਤ 'ਤੇ ਪਾਣੀ ਫਿਰ ਰਿਹਾ ਹੈ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ 'ਤੇ ਗੱਲ ਕਰਨ ਜਾ ਰਹੇ ਹਾਂ, 9 October ਨੂੰ PSSSB board ਦੇ ਸਾਹਮਣੇ ਹੋਣ ਵਾਲਾ ਵੱਡਾ ਵਿਰੋਧ ਪ੍ਰਦਰਸ਼ਨ, Protest. ਤਾਂ ਦੋਸਤੋ, 9 October ਨੂੰ PSSSB board ਦੇ ਸਾਹਮਣੇ ਇੱਕ Protest ਹੋਣ ਜਾ ਰਿਹਾ ਹੈ। ਇਹ Protest ਕਿਸ ਵਿਸ਼ੇ 'ਤੇ ਹੋਣ ਜਾ ਰਿਹਾ ਹੈ, ਇਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੇਗੀ। ਤਾਂ ਇਸ ਵੀਡੀਓ ਨੂੰ ਪੂਰੀ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ। ਤਾਂ ਦੋਸਤੋ, ਇਹ ਸਿਰਫ ਇੱਕ ਧਰਨਾ ਨਹੀਂ ਹੈ, ਇਹ ਲੱਖਾਂ ਨੌਜਵਾਨਾਂ ਦੇ ਭਵਿੱਖ ਦੀ ਲੜਾਈ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਮੁੱਦਾ ਕੀ ਹੈ। ਤਾਂ ਦੇਖੋ ਦੋਸਤੋ, ਮੈਂ ਤੁਹਾਡੇ ਨਾਲ ਉਹ ਸਾਰੀਆਂ ਪਰੇਸ਼ਾਨੀਆਂ ਸਾਂਝੀਆਂ ਕਰਦਾ ਹਾਂ ਜੋ ਅੱਜ ਹਰ ਪੰਜਾਬੀ ਨੌਜਵਾਨ ਮਹਿਸੂਸ ਕਰ ਰਿਹਾ ਹੈ। ਸਭ ਤੋਂ ਪਹਿਲਾਂ ਲਟਕਦੇ ਇਮਤਿਹਾਨਾਂ ਦਾ ਜਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਇਮਤਿਹਾਨਾਂ ਦੀ ਜਿਨ੍ਹਾਂ ਦਾ ਸਿਰਫ ਅਗਲਾ ਪੜਾਅ ਬਾਕੀ ਹੈ। ਜਿਵੇਂ ਦੋਸਤੋ, ਜੇਲ੍ਹ ਵਾਰਡਰ ਭਰਤੀ। ਜਿਵੇਂ ਦੋਸਤੋ, ਜੇਲ੍ਹ ਵਾਰਡਰ ਭਰਤੀ, ਜੇਲ੍ਹ ਵਾਰਡਰ ਭਰਤੀ ਦਾ ਐਗਜ਼ਾਮ ਹੋਏ ਨੂੰ ਲਗਭਗ 1 ਸਾਲ ਹੋ ਗਿਆ ਹੈ, ਪਰੰਤੂ ਫਿਜ਼ੀਕਲ ਟੈਸਟ ਬਾਰੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ ਤੱਕ। ਪਰ ਫਿਜ਼ੀਕਲ ਟੈਸਟ ਦੋਸਤੋ ਜੇਲ੍ਹ ਵਾਰਡਰ ਭਰਤੀ ਦਾ ਅਜੇ ਵੀ ਪੈਂਡਿੰਗ ਹੈ। ਸਟੂਡੈਂਟ ਰੋਜ਼ ਦੌੜ ਲਗਾ ਰਹੇ ਹਨ, ਸਰੀਰਕ ਤਿਆਰੀ ਕਰ ਰਹੇ ਹਨ, ਪਰ ਅੱਗੇ ਕੋਈ ਤਾਰੀਖ ਨਹੀਂ ਹੈ। ਨਾਲ ਹੀ ਆਪਾਂ ਗੱਲ ਕਰਦੇ ਹਾਂ ਦੋਸਤੋ ਟਾਈਪਿੰਗ ਟੈਸਟ ਦੀ। ਟਾਈਪਿੰਗ ਟੈਸਟ, ਬੱਚੇ ਆਪਣੀਆਂ ਉਂਗਲਾਂ ਦੀ ਰਫ਼ਤਾਰ ਵਧਾ ਰਹੇ ਹਨ, ਪਰ ਟਾਈਪਿੰਗ ਟੈਸਟ ਦੀ ਤਰੀਕ ਅੱਗੇ ਪਾਈ ਜਾ ਰਹੀ ਹੈ। ਮੇਰੀ ਗੱਲ ਸੁਣੋ, ਜੇ ਬੋਰਡ ਇਹ ਪੈਂਡਿੰਗ ਕੰਮ ਪੂਰੇ ਨਹੀਂ ਕਰੇਗਾ ਤਾਂ ਅੱਗੇ ਨਵੀਆਂ ਭਰਤੀਆਂ ਲਈ ਸੀਟਾਂ ਕਿਵੇਂ ਖਾਲੀ ਹੋਣਗੀਆਂ? ਹੁਣ ਆਪਾਂ ਗੱਲ ਕਰਦੇ ਹਾਂ ਕਿ ਲਾਰੇ ਵਾਲੀਆਂ ਤਾਰੀਖਾਂ। ਬਹੁਤ ਸਾਰੇ ਇਮਤਿਹਾਨਾਂ ਦੀਆਂ ਤਾਰੀਖਾਂ ਐਲਾਨੀਆਂ ਗਈਆਂ, ਪਰ ਫਿਰ ਪ੍ਰਸ਼ਾਸਨਿਕ ਕਾਰਨਾਂ ਦਾ ਬਹਾਨਾ ਲਾ ਕੇ ਉਹ ਪੋਸਟਪੋਨ ਹੋ ਜਾਂਦੀਆਂ ਹਨ। ਨਵੀਂ ਤਰੀਕ ਕਦੋਂ ਆਵੇਗੀ, ਕੋਈ ਜਵਾਬ ਨਹੀਂ। ਇਸ ਨਾਲ ਸਾਡੇ ਪੜ੍ਹਨ ਦਾ ਰੂਟੀਨ ਟੁੱਟ ਜਾਂਦਾ ਹੈ। ਦੋਸਤੋ, ਇਹ ਤਿਆਰੀ ਦਾ ਮਜ਼ਾਕ ਨਹੀਂ ਤਾਂ ਹੋਰ ਕੀ ਹੈ? ਜਿਵੇਂ ਆਪਾਂ ਗੱਲ ਕਰੀਏ ਦੋਸਤੋ senior assistant, labour inspector ਜਾਂ ਐਕਸਾਈਜ਼ ਇੰਸਪੈਕਟਰ।
ਵੱਡੇ ਐਲਾਨ ਪਰ ਨੀਅਤ ਦੀ ਘਾਟ। ਦੋਸਤੋ, ਪਟਵਾਰੀ ਦੀਆਂ ਨਵੀਆਂ ਵੈਕੈਂਸੀਆਂ ਦਾ ਐਲਾਨ ਕਾਫੀ ਸਮੇਂ ਤੋਂ ਹੋਇਆ ਹੈ। ਸਾਰੇ ਉਮੀਦਵਾਰ ਤਿਆਰੀ ਸ਼ੁਰੂ ਕਰ ਚੁੱਕੇ ਹਨ, ਪਰ ਨੋਟੀਫਿਕੇਸ਼ਨ ਕਦੋਂ ਆਉਣਾ ਹੈ, ਫਾਰਮ ਕਦੋਂ ਭਰੇ ਜਾਣੇ ਹਨ, ਇਸ ਦਾ ਕੋਈ ਸਪਸ਼ਟ ਜਵਾਬ ਨਹੀਂ ਹੈ। ਇਸ ਤਰ੍ਹਾਂ ਦੇ ਲਟਕਦੇ ਮਾਮਲੇ ਲੱਖਾਂ ਨੌਜਵਾਨਾਂ ਦੇ ਡਿਪਰੈਸ਼ਨ ਦਾ ਕਾਰਨ ਬਣ ਰਹੇ ਹਨ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ 9 October ਦੀਆਂ ਮੁੱਖ ਮੰਗਾਂ ਕੀ ਹਨ। ਦੋਸਤੋ, ਸਾਡੀਆਂ ਮੰਗਾਂ ਸਿਰਫ ਅੱਜ ਦੀਆਂ ਭਰਤੀਆਂ ਤੱਕ ਸੀਮਿਤ ਨਹੀਂ ਹਨ। ਅਸੀਂ ਪੰਜਾਬ ਦੇ ਭਵਿੱਖ ਲਈ ਇੱਕ ਨਿਯਮਤ ਸਿਸਟਮ ਚਾਹੁੰਦੇ ਹਾਂ। ਸਾਡੀਆਂ ਮੁੱਖ ਅਤੇ ਇਤਿਹਾਸਿਕ ਮੰਗਾਂ ਹਨ ਕਿ ਪੈਂਡਿੰਗ ਭਰਤੀਆਂ ਦਾ ਤੁਰੰਤ ਨਿਪਟਾਰਾ। ਤਾਂ ਦੋਸਤੋ, ਪੈਂਡਿੰਗ ਭਰਤੀਆਂ ਦਾ ਤੁਰੰਤ ਨਿਪਟਾਰਾ, ਸਾਰੀਆਂ ਪੈਂਡਿੰਗ ਪ੍ਰੀਖਿਆਵਾਂ ਅਤੇ ਟੈਸਟਾਂ ਦਾ ਫਾਈਨਲ ਤਾਰੀਖਾਂ ਤੁਰੰਤ ਐਲਾਨ ਕੀਤੀਆਂ ਜਾਣ ਅਤੇ ਪ੍ਰਕਿਰਿਆ ਜਲਦੀ ਤੋਂ ਜਲਦ ਪੂਰੀ ਕੀਤੀ ਜਾਵੇ। ਜਿਵੇਂ ਕਿ ਨਵੀਆਂ ਵੈਕੈਂਸੀਆਂ ਤੇ ਕਾਰਵਾਈ। ਦੋਸਤੋ, ਜੋ ਵੈਕੈਂਸੀਆਂ ਐਲਾਨ ਹੋ ਚੁੱਕੀਆਂ ਹਨ, ਜਿਵੇਂ ਕਿ ਪਟਵਾਰੀ, ਉਹਨਾਂ ਦੇ ਫਾਰਮ ਅਤੇ ਪ੍ਰੀਖਿਆਵਾਂ ਦੀ ਪ੍ਰਕਿਰਿਆ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕੀਤੀ ਜਾਵੇ। ਜਿਵੇਂ ਕਿ ਦੋਸਤੋ, ਪਟਵਾਰੀ ਦੀ ਭਰਤੀ ਦਾ ਐਲਾਨ ਹੋਇਆ ਸੀ, ਉਹਨਾਂ ਦੇ ਫਾਰਮ ਅਤੇ ਪ੍ਰੀਖਿਆਵਾਂ ਦੀ ਪ੍ਰਕਿਰਿਆ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕੀਤੀ ਜਾਵੇ। ਤੇ ਆਪਣੀ ਜੋ ਸਭ ਤੋਂ ਵੱਡਾ ਮੁੱਦਾ ਹੈ ਇਸ ਦੇ ਵਿੱਚ ਕਿ PSSSB exam calendar, ਇਸ ਨੂੰ ਇਸ ਧਰਨੇ ਵਿੱਚ ਜੋੜਿਆ ਗਿਆ ਹੈ। ਦੋਸਤੋ, ਜਿਵੇਂ ਕਿ SSC ਜਾਂ UPSC ਆਪਣਾ ਸਾਲਾਨਾ ਪ੍ਰੀਖਿਆ ਕੈਲੰਡਰ ਜਾਰੀ ਕਰਦੇ ਹਨ, PSSSB ਵੀ ਇੱਦਾਂ ਹੀ ਕਰੇ। ਇਸ ਨਾਲ ਹਰ ਬੱਚੇ ਨੂੰ ਪਤਾ ਲੱਗ ਜਾਵੇਗਾ ਕਿ ਕਿਹੜਾ ਪੇਪਰ ਕਦੋਂ ਹੋਣਾ ਹੈ। ਇਹ ਸਾਨੂੰ ਸਹੀ ਢੰਗ ਨਾਲ ਤਿਆਰੀ ਦੀ ਯੋਜਨਾ ਬਣਾਉਣ ਵਿੱਚ ਮਦਦ ਕਰੇਗਾ। ਇਹ ਪੰਜਾਬ ਦੀ ਨੌਕਰੀ ਪ੍ਰਣਾਲੀ ਲਈ ਸਭ ਤੋਂ ਵੱਧ ਜ਼ਰੂਰੀ ਹੈ, ਜਿਸ ਵਿੱਚ ਪਾਰਦਰਸ਼ਤਾ ਲਿਆਉਣ ਲਈ ਸਭ ਤੋਂ ਜ਼ਰੂਰੀ ਕਦਮ ਹੈ। ਸਾਡਾ ਫਰਜ਼, ਸਾਡੀ ਜ਼ਿੰਮੇਵਾਰੀ। ਦੋਸਤੋ, ਮੈਂ ਤੁਹਾਡੇ ਦਿਲ ਦੀ ਗੱਲ ਦੱਸਦਾ ਹਾਂ, ਪਹਿਲਾਂ ਧਰਨੇ ਅਸਫਲ ਕਿਉਂ ਹੋਏ? ਕਿਉਂਕਿ ਕੁਝ ਸਟੂਡੈਂਟ ਜਾਂ ਟੀਚਰ ਪਹੁੰਚਦੇ ਸਨ ਅਤੇ ਬੋਰਡ ਉਹਨਾਂ ਨੂੰ ਲਾਰੇ ਲਾ ਕੇ ਜਾਂ ਕੁਝ ਛੋਟੇ ਵਾਅਦੇ ਕਰਕੇ ਵਾਪਸ ਭੇਜ ਦਿੰਦਾ ਸੀ। ਅਸੀਂ ਇਸ ਵਾਰੀ ਉਹ ਗਲਤੀ ਨਹੀਂ ਦੁਹਰਾਉਣੀ। ਤਾਂ ਇਸ ਕਰਕੇ ਮੇਰੀ ਹੱਥ ਜੋੜ ਕੇ ਪੰਜਾਬ ਦੇ ਹਰ ਸਟੂਡੈਂਟ ਅਤੇ ਹਰ ਅਧਿਆਪਕ ਨੂੰ ਅਪੀਲ ਹੈ, ਜਦੋਂ ਮੁੱਦੇ ਸਾਰਿਆਂ ਦੇ ਹਨ ਤਾਂ ਫਿਰ ਧਰਨੇ 'ਤੇ ਸਿਰਫ ਕੁਝ ਲੋਕ ਹੀ ਕਿਉਂ? ਜਿਹੜੇ ਸਟੂਡੈਂਟ ਸੋਚ ਰਹੇ ਹਨ ਕਿ ਮੇਰਾ ਟੈਸਟ ਤਾਂ ਪੈਂਡਿੰਗ ਨਹੀਂ ਹੈ, ਮੈਂ ਕਿਉਂ ਜਾਵਾਂ, ਤਾਂ ਤੁਹਾਨੂੰ ਜਾਣਾ ਪਵੇਗਾ, ਕਿਉਂਕਿ ਜੇ ਪੈਂਡਿੰਗ ਭਰਤੀਆਂ ਪੂਰੀਆਂ ਨਹੀਂ ਹੋਣਗੀਆਂ ਤਾਂ ਹੀ ਨਵੀਆਂ ਵੈਕੈਂਸੀਆਂ ਆਉਣਗੀਆਂ। ਕਿਉਂਕਿ ਜੇ ਪੈਂਡਿੰਗ ਭਰਤੀਆਂ ਪੂਰੀਆਂ ਹੋਣਗੀਆਂ ਤਾਂ ਹੀ ਦੋਸਤੋ ਨਵੀਆਂ ਵੈਕੈਂਸੀਆਂ ਆਉਣਗੀਆਂ, ਜਿਨ੍ਹਾਂ ਲਈ ਤੁਸੀਂ ਵੀ ਤਿਆਰੀ ਕਰ ਰਹੇ ਹੋ।
ਸਭ ਤੋਂ ਵੱਡੀ ਗੱਲ ਹੈ ਦੋਸਤੋ ਯੂਨਿਟੀ, ਏਕਤਾ ਦੀ। ਯੂਨਿਟੀ ਹੀ ਸਫਲਤਾ ਦੀ ਕੁੰਜੀ ਹੈ। ਜਿੰਨੀ ਵੱਡੀ ਸਾਡੀ ਸੰਖਿਆ ਹੋਵੇਗੀ ਤਾਂ ਦੋਸਤੋ, ਜਿੰਨੀ ਵੱਡੀ ਸਾਡੀ ਸੰਖਿਆ ਹੋਵੇਗੀ, ਓਨਾ ਹੀ ਵੱਡਾ ਪ੍ਰਭਾਵ, ਇਫੈਕਟ ਸਰਕਾਰ ਅਤੇ ਬੋਰਡ 'ਤੇ ਪਵੇਗਾ। ਸਾਨੂੰ ਉਹਨਾਂ ਨੂੰ ਇਹ ਦੱਸਣਾ ਪਵੇਗਾ ਕਿ ਪੰਜਾਬ ਦਾ ਨੌਜਵਾਨ ਸੁੱਤਾ ਨਹੀਂ ਹੈ। ਧਰਨੇ 'ਤੇ ਪਹੁੰਚਣ ਵਾਲੇ ਸਿਰਫ ਆਪਣੇ ਲਈ ਨਹੀਂ ਲੜ ਰਹੇ, ਉਹ ਸਾਰਿਆਂ ਲਈ ਲੜ ਰਹੇ ਹਨ। ਅਸੀਂ ਆਪਣੇ ਹੱਕਾਂ ਲਈ ਲੜਾਂਗੇ ਅਤੇ ਜਿੱਤ ਕੇ ਆਵਾਂਗੇ। Protest ਲੀਡਰਸ਼ਿਪ ਅਤੇ ਟੈਲੀਗ੍ਰਾਮ ਗਰੁੱਪ। ਤਾਂ ਦੋਸਤੋ, ਇਸ ਧਰਨੇ ਨੂੰ ਬਹੁਤ ਹੀ ਸਮਰਪਿਤ ਸਾਥੀ ਲੀਡ ਕਰ ਰਹੇ ਹਨ, ਦਵਿੰਦਰ ਸਿੰਘ, ਨਰੇਸ਼ ਕੁਮਾਰ। ਸਾਨੂੰ ਉਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਹੈ। ਸਾਰੇ ਅਪਡੇਟਸ ਲਈ Protest ਲਈ ਬਣਾਇਆ ਗਿਆ ਟੈਲੀਗ੍ਰਾਮ ਗਰੁੱਪ ਜ਼ਰੂਰ ਜੁਆਇਨ ਕਰੋ। ਤਾਂ ਦੋਸਤੋ, ਜਿਹੜੇ ਵੀ ਇਸ ਧਰਨੇ ਵਿੱਚ ਜਾ ਰਹੇ ਹਨ, ਉਸ ਲਈ ਇੱਕ ਟੈਲੀਗ੍ਰਾਮ 'ਤੇ ਇੱਕ ਗਰੁੱਪ ਬਣਾਇਆ ਗਿਆ ਹੈ Protest ਲਈ, ਤਾਂ ਉਹ ਤੁਸੀਂ ਜ਼ਰੂਰ ਜੁਆਇਨ ਕਰੋ। ਇਸ ਗਰੁੱਪ ਦਾ ਜੋ ਲਿੰਕ ਹੈ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਤੁਸੀਂ ਉਸ ਲਿੰਕ 'ਤੇ ਕਲਿੱਕ ਕਰਕੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਹਰ ਇੱਕ ਨੂੰ ਉਸ ਗਰੁੱਪ ਵਿੱਚ ਐਡ ਕਰੋ। ਮੇਰੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਜੇ ਤੁਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ ਤਾਂ 9 October ਨੂੰ ਘਰ ਨਾ ਬੈਠੋ। ਸੁਣ ਲਓ ਦੋਸਤੋ, ਇਹ Protest ਉਦੋਂ ਤੱਕ ਚੱਲੇਗਾ ਜਦੋਂ ਤੱਕ ਬੋਰਡ ਵੱਲੋਂ ਸਾਨੂੰ ਸਾਡੀਆਂ ਮੰਗਾਂ ਮੰਨਣ ਦਾ ਲਿਖਤੀ ਰੂਪ ਵਿੱਚ ਭਰੋਸਾ ਨਹੀਂ ਮਿਲ ਜਾਂਦਾ। ਇਸ ਵਾਰ ਕੋਈ ਕੱਚਾ ਲਾਰਾ ਨਹੀਂ ਚੱਲੇਗਾ। ਆਪਣੀ ਭਵਿੱਖ ਦੀ ਤਿਆਰੀ ਅਤੇ ਰੁਜ਼ਗਾਰ ਲਈ ਇੱਕ ਵਾਰ 9 October ਨੂੰ ਘਰੋਂ ਨਿਕਲੋ। ਆਪਣੇ ਭਵਿੱਖ ਲਈ, ਆਪਣੇ ਲਈ ਤੁਸੀਂ ਸਮਾਂ ਕੱਢੋ। ਦੋਸਤੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ Students ਅਤੇ ਟੀਚਰ ਸਾਥੀ 9 October ਨੂੰ PSSSB board Chandigarh ਜ਼ਰੂਰ ਪਹੁੰਚੋ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਪੰਜਾਬ ਦੇ ਕੋਨੇ-ਕੋਨੇ ਤੱਕ ਇਹ ਆਵਾਜ਼ ਪਹੁੰਚੇ। ਇਸ ਵੀਡੀਓ ਨੂੰ ਹਰ ਸਟੂਡੈਂਟ ਗਰੁੱਪ ਵਿੱਚ, ਹਰ ਟੀਚਰ ਤੱਕ ਅਤੇ ਹਰ ਪੰਜਾਬੀ ਤੱਕ ਪਹੁੰਚਾਓ। ਜ਼ਿਆਦਾ ਤੋਂ ਜ਼ਿਆਦਾ Students ਨੂੰ ਆਪਣੇ ਨਾਲ ਜੋੜੋ, ਆਪਣੇ ਹੱਕਾਂ ਲਈ ਲੜੋ। ਧੰਨਵਾਦ ਦੋਸਤੋ।